ਸੋ ਕਹੁ ਟਲ ਗੁਰ ਸੇਵੀਐ ਐਹਨ ਸਹਜ ਸੁਭਾਈ ਦਰਸਨ ਪਰਸ ਐ ਗੁਰ ਕਾ ਜਨਮ ਮਰਨ ਧੋਖ ਜਾਇ ਹੋਵ ਸਿਵਤ ਖਸਮ ਦੀ ਨੂਰ ਅਰ ਸੋ ਕੁਰ ਸੋ ਚਟਿਆ ਤਦ ਡਿਠੀ ਸਚੇ ਪਾਤ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਬਾਤ ਸਾਹ ਫਿਰ ਸੰਦ ਸਾਹ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾਵੇ ਸਾਹ ਸਤਨਾਮ श्री वाहेगुरु साहिब जी महल्ला पंजवाभु की शरण सगल पहला थे दुख भिनसे सुख पाया ਦਿਆਲ ਹੁਆ ਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਕੀ ਸਰਣ ਸਗਲ ਪਹਲਾਥੇ ਦੁਖ ਬਿਨਸੇ ਸੁਖ ਪਾਇਆ ਦਿਆਲ ਹੁਆ ਪਾਰ ਬ੍ਰਹਮ ਸੁਆਮੀ ਉਰਾ ਸਤਗੁਰ ਧਿਆਇ ਪ੍ਰਭ ਜੀਓ ਤੂੰ ਮੇਰੋਂ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਵ ਰੰਗ ਰਾਤਾ ਰਹਾ ਸਤ ਗੁਰ ਨਾਮ ਨਿਗਾਹਨ ਧਰੜਾਇਆ ਚਿੰਤਾ ਸਗਲ ਵਿਨਾਸੀ ਕਰ ਕਿਰਪਾ ਆਪਣੋ ਘਰ ਲੀਨਾ ਮਨ ਵਸਿਆ ਅਬ ਨਾਸੀ ਤਾਕੋ ਵਿਘਨ ਨਾ ਕੋ ਲਗ ਜੋ ਸਤ ਗੁਰ ਆਪਣੇ ਰਾਖੇ ਚਰਨ ਕਮਲ ਵਸੇ ਹਿਰਦ ਅੰਤਰ ਅੰਮ੍ਰਿਤ ਹਰ ਰਸ ਚਾਖੇ ਘਰ ਸੇਵਾ ਸੇਵਕ ਪ੍ਰਭ ਆਪਣੇ ਜੇ ਨਾਨਕ ਹੀ ਇੱਚ ਪੁਜਾਈ ਨਾਨਕ ਦਾਸ ਆ ਕਬਲ ਹਾਰ ਜਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜੇ ਨਾਨਕੀ ਇਛ ਪੁਜਾਈ ਨਾਨਕ ਦਾਸ ਤਾ ਕਹਿ ਬਲਹਾਰ ਜਨ ਪੂਰਨ ਪਾਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਵਰਾਹੁ ਕੀ ਸਰਣ ਸਗਲ ਪੈ ਲਾਥੀ ਦੁਖ ਬਿਨ ਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਗੁਰੁ ਧਿਆਇਆ